ਹਉ ਵਿਛੜ ਜਾਣ ਜਦ ਰੱਬੀ ਰੂਹਾਂ, ਉਹਦਾ ਨਾਂ ਜੱਗ ਤੇ ਰਹਿੰਦਾ। ਲੋਕ ਦੁਆਵਾਂ ਕਰਨ ਕਰੋੜਾਂ, ਉੱਥੇ ਰੱਬ ਨੂੰ ਮੰਨਣਾ ਪੈਂਦਾ। ਲੋਕ ਦੁਆਵਾਂ ਜਿਹਦੇ ਲਈ ਕਰਨ ਕਰੋੜਾਂ, ਵਾਪਸ ਸਿੱਧੂ ਨੂੰ ਆਉਣਾ ਪੈਂਦਾ। ਉਹ ਚੰਦ ਸਿਆਂ ਰੱਬ ਨੂੰ ਮੰਨਣਾ ਪੈਂਦਾ। ਉਹਨੇ ਮਾਪੇ ਫੁੱਲਾਂ ਵਾਂਗ ਸੰਭਾਲੇ, ਦੁਸ਼ਮਣ ਉਹਦੇ ਹੋ ਗਏ ਸੀ ਬਾਹਲੇ। ਰੱਬ ਨਿਆਮਤ ਬਖਸ਼ੇ ਜਿਹਨੂੰ, ਖਤਮ ਉੱਥੇ ਸਭ ਉੱਤਰ ਨੇ। ਬਾਪੂ ਦੇ ਘਰ ਜਨਮ ਦੁਬਾਰਾ ਲੈ ਲਿਆ ਸਿੱਧੂ ਪੁੱਤਰ ਨੇ। ਮਾਤਾ ਚਰਨ ਕੌਰ ਦੇ ਜਨਮ ਦੁਬਾਰਾ ਹਉ ਲੈ ਲਿਆ ਮੂਸੇ ਆਲੇ ਨੇ। ਹੋ ਪਹਿਲਾਂ ਸਮੇਂ ਚੰਦ ਹੋਰ ਹੁੰਦੇ ਸੀ, ਹੁਣ ਤਾਂ ਸਭ ਕੁਝ ਹੋ ਜਾਂਦਾ ਏ। ਮਰਨ ਤੋਂ ਪਹਿਲਾਂ ਮੌਤ ਦੀਆਂ ਗੱਲਾਂ, ਗੱਲਾਂ ਕਰ ਵਿੱਚ ਸ਼ੋਅ ਹੋ ਜਾਂਦਾ ਏ। ਆਪਣੇ ਦਮ ਤੇ ਕਰੀ ਤਰੱਕੀ, ਆਪਣੇ ਦਮ ਤੇ ਕਰੀ ਤਰੱਕੀ, ਏਜੰਸੀਆਂ ਦਿੱਤੇ ਪਰਪੁੱਤਰ ਨੇ। ਬਾਪੂ ਦੇ ਘਰ ਜਨਮ ਦੁਬਾਰਾ ਲੈ ਲਿਆ ਸਿੱਧੂ ਪੁੱਤਰ ਨੇ। ਮਾਤਾ ਚਰਨ ਕੌਰ ਦੇ ਜਨਮ ਦੁਬਾਰਾ ਹੋ ਲੈ ਲਿਆ ਛੋਟੇ ਪੁੱਤਰ ਨੇ। ਉਹ ਫੱਕਰ ਮਾਰ ਕੇ ਰੱਬ ਕੋਲ ਭੇਜਿਆ, ਪਰ ਰੱਬ ਨੇ ਭੇਜਿਆ ਵਾਪਸ ਸੀ। ਦੁਨੀਆ ਉਹਦੀ ਫੈਨ ਬੜੀ, ਉਹ ਭਿੰਡਰਾਂਵਾਲੇ ਦਾ ਆਸ਼ਿਕ ਸੀ। ਉਹ ਦੁਨੀਆ ਉਹਦੀ ਫੈਨ ਬੜੀ, ਉਹ ਟੂਪਾਕ ਦਾ ਆਸ਼ਿਕ ਸੀ। ਬਿਨਾਂ ਸੰਘਰਸ਼ੋਂ ਬਿੱਲਬੋਰਡ ਤੇ, ਬਿਨਾਂ ਸੰਘਰਸ਼ੋਂ ਬਿੱਲਬੋਰਡ ਤੇ ਨਿੱਕੇ ਸਿੱਧੂ ਅੱਜ ਉੱਪਰ ਨੇ। ਬਾਪੂ ਦੇ ਘਰ ਜਨਮ ਦੁਬਾਰਾ ਲੈ ਲਿਆ ਛੋਟੇ ਪੁੱਤਰ ਨੇ। ਮਾਤਾ ਚਰਨ ਕੌਰ ਦੇ ਜਨਮ ਦੁਬਾਰਾ ਲੈ ਲਿਆ ਮੂਸੇ ਆਲੇ ਨੇ। ਹੋ ਇੱਕੋ ਘਰ ਵਿੱਚ ਜਨਮ ਦੁਬਾਰਾ ਹੋ ਲੈ ਲਿਆ ਮੂਸੇ ਆਲੇ ਨੇ।